1999 ਤੋਂ ਬਾਅਦ ਪਟਿਆਲਾ ਦੀ ਸੀਟ ਤੇ ਲਗਾਤਾਰ ਮਹਾਰਾਣੀ ਪਰਨੀਤ ਕੌਰ ਕਾਬਿਜ਼ ਨੇ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪੰਜ ਟਰਮਸ ਚੋਂ ਚਾਰ ਵਾਰ ਉਹ ਇੱਥੋਂ MP ਚੁਣੇ ਗਏ। ਕਿ ਪੰਜਵੀਂ ਵਾਰ ਵੀ MP ਬਣਨਗੇ ਪਰਨੀਤ ਕੌਰ? ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ, ਸਾਡੇ ਨਾਲ ਨੇ ਪਟਿਆਲਾ ਤੋਂ BJP ਦੇ ਕੈਂਡੀਡੇਟ ਪਰਨੀਤ ਕੌਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪੰਜਵੀਂ ਵਾਰ MP ਬਣਨ ਲਈ ਤਿਆਰ ਹੋ? ਤਿਆਰੀਆਂ ਖਿੱਚੀਆਂ ਹੋਈ?
ਪੂਰੀਆਂ ਤਿਆਰੀਆਂ ਜੀ, ਬਹੁਤ ਵਧੀਆ ਮਾਹੌਲ ਹੈ, ਹਾਂਜੀ।
ਇਸ ਵਾਰ ਪਰ ਕਾਂਗਰਸ ਤੋਂ ਨਹੀਂ, BJP ਤੋਂ ਕੈਂਡੀਡੇਟ ਹੋ?
BJP ਤੋਂ ਕੈਂਡੀਡੇਟ ਹੂੰ, ਹਾਂਜੀ।
ਅਸੀਂ ਇਹਨਾਂ ਦੇ ਨਾਲ ਕੈਂਪੇਨਿੰਗ ਤੇ ਚੱਲਾਂਗੇ ਫਿਲਹਾਲ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਮਿਲਣ ਲਈ ਵੀ ਆਏ ਹੋਏ ਨੇ, ਪਰ ਦੇਖਦੇ ਹਾਂ ਕਿਸ ਤਰ੍ਹਾਂ ਦੀ ਕੈਂਪੇਨਿੰਗ ਜਿਹੜੀ ਆ ਉਹ ਚੱਲ ਰਹੀ ਹੈ।
ਭੀੜ ਪੈਂਦੇ ਹੀ ਹਾਜ਼ਰ ਹੁੰਦੇ ਨੇ। ਓਲੇ ਪਈ ਸੀਗੇ, ਸਾਨੂੰ ਪੂਰਾ ਸਮਰਥਨ ਦਿਆ। 6-6 ਹਜ਼ਾਰ ਰੁਪਏ ਸਾਡੇ ਖਾਤੇ ਜਾ ਰਿਹਾ ਜੀ।
ਹਾਂਜੀ,
ਸਾਨੂੰ ਬਹੁਤ ਸੁਵਿਧਾ ਆ, ਅਸੀਂ ਹਮੇਸ਼ਾ ਕੇ ਲਈ BJP ਦੇ ਨਾਲ ਆ ਜੀ, ਮਤਲਬ ਕਿ ਵੀ।
ਬਸ ਹੁਣ ਬੂਥਾਂ ਤੇ ਉਸ ਦਿਨ ਤੁਸੀਂ ਕੱਢੋ ਔਰ ਤੁਸੀਂ ਦੇਖੋ ਤੁਹਾਡਾ ਕੈਸੇ ਨੁਹਾਰ ਕਰਦੇ ਨੇ।
ਹਾਂਜੀ, ਧੰਨਵਾਦ, ਅਸੀਂ ਬੀਜੇਪੀ ਦੇ ਨਾਲ ਆ ਜੀ।
ਖਰਾਬਾ ਹੋਇਆ ਤਾਂ ਇਹਨਾਂ ਨੂੰ 6-6 ਹਜ਼ਾਰ ਦਵਾਇਆ, ਔਰ ਅੱਜ ਵੀ ਜੋ ਫਲੱਡ ਦਾ ਪੈਸਾ ਖਾਲੀ ਜੋ ਸੈਂਟਰ ਦੇ ਮੋਦੀ ਜੀ ਨੇ ਭੇਜਿਆ 6800, ਉਹੀ ਇਹਨਾਂ ਨੂੰ ਪਿਛਲੇ ਫਲੱਡ ਦਾ ਖਰਾਬਾ ਮਿਲਿਆ। ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ 20,000 ਦੇਵਾਂਗੇ, ਇੱਕ ਪੈਸਾ ਨਹੀਂ ਗਿਆ। ਮੈਂ ਪੁੱਛਿਆ ਸੀ ਭਗਵੰਤ ਮਾਨ ਜੀ ਨੂੰ ਕਿ ਦੇਖੋ, ਖਾਲੀ ਫਾਰਮਰ ਦੀ ਨੁਕਸਾਨ ਹੋਇਆ, ਪਰ ਜਿਹੜੇ ਖੇਤ ਮਜ਼ਦੂਰ ਨੇ, ਜਿਹੜੇ ਝੁੱਗੀਆਂ ਝੌਂਪੜੀਆਂ 'ਚ ਰਹਿ ਰਹੇ ਨੇ, ਜਿਹੜੀਆਂ ਕਾਲੋਨੀਆਂ ਦੇ ਵਿੱਚ ਪੂਰਾ ਪਾਣੀ ਚਲਾ ਗਿਆ, ਉਹਨਾਂ ਦਾ ਕੱਪੜਾ ਵੀ ਨਹੀਂ ਬਚਿਆ, ਗਲ ਗਿਆ। ਥੋੜ੍ਹਾ ਥੋੜ੍ਹਾ ਕੰਪਨਸੇਸ਼ਨ ਉਹਨਾਂ ਨੂੰ ਦੇਣਾ ਚਾਹੀਦਾ, ਹੈਲਪ ਹੀ ਹੋਏਗੀ।
ਉਹਨਾਂ ਨੇ ਤਾਂ ਕਿਹਾ ਸੀ ਜਿਨ੍ਹਾਂ ਦੇ ਮੁਰਗੀਆਂ ਬੱਕਰੀਆਂ।
ਹਾਂ, ਉਹਨਾਂ ਨੇ ਕਿਹਾ ਕਿ ਇੱਕ ਇੱਕ ਚੀਜ਼ ਦਾ, ਇੱਕ ਇੱਕ ਕੱਪੜੇ ਦਾ, ਇੱਕ ਇੱਕ ਮੁਰਗੀ ਦਾ ਮੈਂ ਦਊਂਗਾ ਪੈਸਾ। ਉਹ ਕਿੱਥੇ ਗਿਆ?
ਤੇ ਫਿਰ ਉਹ ਕੌਣ ਕਿਸਾਨ ਨੇ ਪਰਨੀਤ ਕੌਰ ਜੀ ਜਿਹੜਾ ਵਿਰੋਧ ਕਰ ਰਹੇ ਨੇ?
ਦੇਖੋ, ਮੈਂ ਮੂੰਹ ਤਾਂ ਦੇਖਿਆ ਹੈ ਨਹੀਂ, ਕਈਆਂ ਦੇ ਵਿੱਚ ਦੇਖਦੇ ਹਾਂ, ਹਰ ਇੱਕ ਪਾਰਟੀ ਦੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਯੂਨੀਅਨ ਦੇ ਵਿੱਚ ਇਨਵੋਲਵ ਕੀਤਾ ਹੋਇਆ। ਸੋ ਯੂਨੀਅਨ ਦੇ ਵਿੱਚ ਹੁੰਦੇ ਉਹ ਕਈ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਨੇ, ਪਾਰਟੀ ਮੈਂਬਰ ਨੇ, ਨਾਲੇ ਯੂਨੀਅਨ ਮੈਂਬਰ ਨੇ, ਸੋ ਰਲੇ ਮਿਲੇ ਹੁੰਦੇ ਨੇ ਜੀ।
ਅੱਛਾ ਮਹਾਰਾਣੀ ਸਾਹਿਬਾ, ਅਸੀਂ ਪਹਿਲਾਂ ਵੀ ਤੁਹਾਨੂੰ ਦੇਖਿਆ ਕਿਸ ਤਰ੍ਹਾਂ ਦਾ ਤੁਹਾਡਾ ਪ੍ਰਚਾਰ ਹੁੰਦਾ ਸੀਗਾ ਤੇ ਚਾਰ ਵਾਰ ਤੁਹਾਨੂੰ ਪਟਿਆਲਾ ਦੀ ਜਨਤਾ ਨੇ ਜਿਤਾ ਕੇ ਸੰਸਦ 'ਚ ਭੇਜਿਆ। ਪੰਜਵੀਂ ਵਾਰ ਤੁਸੀਂ ਚੋਣ ਲੜ ਰਹੇ ਹੋ, ਪਰ ਇਸ ਵਾਰ ਅਸੀਂ ਕਹਿ ਰਹੇ ਹਾਂ ਛੇਵੇਂ ਵਾਰ।
ਛੇਵੀਂ ਵਾਰ, ਇੱਕ ਵਾਰੀ ਮੈਂ ਹਾਰ ਗਈ ਸੀ।
ਹਾਂ, 2014 ਦੇ ਵਿੱਚ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਇਸ ਵਾਰ ਦੀ ਚੋਣ ਇਸ ਲਈ ਅਸੀਂ ਕਹਿ ਰਹੇ ਹਾਂ ਵੱਖਰੀ ਹੈ ਕਿਉਂਕਿ ਤੁਸੀਂ ਇਸ ਵਾਰ BJP ਦੇ ਕੈਂਡੀਡੇਟ ਹੋ, ਕਾਂਗਰਸ ਦੇ ਵਰਕਰ ਤੁਹਾਡੇ ਨਾਲ ਨੇ?
ਦੇਖੋ, ਜਿਹੜੇ ਸਾਡੇ ਨਾਲ ਪਰਸਨਲ ਸੀਗੇ, ਉਹ ਸਾਡੇ ਨਾਲ PLC ਦੇ ਵਿੱਚ ਹੀ ਮਹਾਰਾਜ ਸਾਹਿਬ ਨਾਲ ਚਲੇ ਗਏ ਸੀ, ਉਹ BJP 'ਚ ਨੇ। ਕਈ ਕਾਂਗਰਸ ਦੇ ਵਰਕਰ ਜੁਆਇਨ ਕੀਤੇ ਨੇ।
ਹਰ ਵਾਰ ਜਦੋਂ ਵੀ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਤਾਂ ਕਾਂਗਰਸ ਦੇ ਲੀਡਰ ਬਣ ਕੇ ਵਿਚਰੇ, ਪਰ ਹੁਣ ਜਦੋਂ BJP ਦੇ ਲੀਡਰ ਬਣ ਕੇ ਜਾ ਰਹੇ ਹੋ, ਕਿਵੇਂ ਦਾ ਰਿਸਪਾਂਸ ਤੁਹਾਨੂੰ ਜਿਹੜਾ ਹੈ ਉਹ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ। ਔਰ ਦੇਖੋ, ਲੋਕਾਂ ਨੂੰ ਆਸ ਹੈ, ਖਾਸ ਕਰਕੇ ਜਦ ਨਰਿੰਦਰ ਮੋਦੀ ਜੀ ਇੱਥੇ ਹੋ ਕੇ ਗਏ ਨੇ ਔਰ ਜੋ ਹਾਲਾਤ ਦੇਖ ਰਹੇ ਨੇ, ਜੋ ਮੌਜੂਦਾ ਹਾਲਾਤ ਨੇ, ਉਹਨਾਂ ਤੋਂ ਬਹੁਤ ਤੰਗ ਆਏ ਹੋਏ ਨੇ। ਸੋ ਇਹ ਦੇਖ ਰਹੇ ਨੇ ਕਿ ਸਾਨੂੰ ਇਹੋ ਜਿਹਾ ਇੱਕ ਸਟਰੋਂਗ ਬੰਦਾ ਮਿਲੇ ਜਿਹੜਾ, ਕਿਉਂਕਿ ਇਹਨਾਂ ਨੂੰ ਇਹ ਵੀ ਸਮਝ ਆ ਗਈ ਹੁਣ ਕਿ ਜਿਹੜੇ ਜਿਹੜੇ ਲਾਭ ਇਹਨਾਂ ਨੂੰ ਮਿਲੇ ਨੇ, ਚਾਹੇ ਕੱਚੇ ਘਰਾਂ ਦੇ, ਚਾਹੇ ਕਿਸੇ ਆਯੁਸ਼ਮਾਨ ਕਾਰਡ ਦੇ, ਇਹਨਾਂ ਦੇ ਸਿਲੰਡਰਾਂ ਦੇ, ਇਹ ਸਾਰੇ ਜਿਹੜਾ ਕੁਛ ਆਇਆ, ਇਹਨਾਂ ਨੂੰ ਹੁਣ ਹੁਣ ਪਹਿਲੀ ਵਾਰੀ ਪਤਾ ਚੱਲਿਆ ਕਿ ਇਹ ਨਰਿੰਦਰ ਮੋਦੀ ਜੀ ਨੇ ਭੇਜਿਆ। ਸੋ ਉਹਨਾਂ ਦੀਆਂ ਆਸ਼ਾਵਾਂ, ਉਹਨਾਂ ਦਾ ਜੋ ਭਰੋਸਾ ਹੈਗਾ, ਉਹ ਨਰਿੰਦਰ ਮੋਦੀ ਉੱਤੇ ਦਿਨ ਬਰ ਦਿਨ ਵੱਧ ਰਿਹਾ।